ਨਹੀਂ, ਮਾਲਕੀ ਦਾ ਨਹੀਂ, ਮਾਲਕੀ ਦਾ ਨਹੀਂ, ਪੋਜੈਸ਼ਨ ਉਹਦੇ ਕੋਲ ਆ, ਮਾਲਕੀ ਦਾ ਕਿਸੇ ਵੀ ਧਿਰ ਨੇ ਕੋਈ ਉਹਦਾ ਡਾਕੂਮੈਂਟ ਪ੍ਰੋਡਿਊਸ ਨਹੀਂ ਕੀਤਾ। ਦੋਨੋਂ ਪਾਰਟੀਆਂ ਆਹਮੋ ਸਾਹਮਣੇ ਨਹੀਂ। ਅੰਮ੍ਰਿਤਪਾਲ ਸਿੰਘ ਕੰਮ ਕਰਦਾ ਹੈ ਕਿਤੇ, ਕੋਈ ਮਸ਼ੀਨ ਤੇ ਕੰਮ ਕਰਦਾ, ਉਹਦੇ ਦੱਸਣ ਦਾ ਸ਼ਾਇਦ ਕੋਈ ਗੁਜਰਾਤ ਵਾਲੀ ਸਾਈਡ ਕੰਮ ਕਰਦਾ ਹੈ। ਇਹ ਜੀ ਦੇਖੋ ਤੁਸੀਂ, ਦਬਾਅ ਵਾਲੀ ਤਾਂ ਇਸ 'ਚ ਕੋਈ ਗੱਲ ਹੀ ਨਹੀਂ ਹੈਗੀ ਜੀ। ਜੋ ਮੈਟਰ ਹੈ, ਜੋ ਜਿਸ ਤਰ੍ਹਾਂ ਦਾ ਮੈਟਰ ਆ, ਉਸ ਤਰ੍ਹਾਂ ਦਾ ਆਪਾਂ ਉਸ ਤੇ ਐਕਸ਼ਨ ਕਰ ਦਿੱਤਾ ਜੀ।
ਭਾਈ ਘਨੱਈਆ ਏਡ ਯੂਕੇ ਵੱਲੋਂ ਜੋ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਗਈ ਸੀ, ਗੱਡੀ, ਇੱਕ ਮੋਟਰਸਾਈਕਲ, 1,20,000 ਰੁਪਇਆ ਜਿਹੜਾ ਇਹਦੇ ਅਕਾਊਂਟ ਦੇ ਵਿੱਚ, ਹੋਰ ਵੀ ਇਸ ਦੇ ਖਾਤੇ ਵਿੱਚ ਜਿਹੜੀਆਂ ਸੇਵਾ ਪਾਈਆਂ ਗਈਆਂ। ਤੇ ਮੈਂ ਭਾਈ ਘਨੱਈਆ ਏਡ ਯੂਕੇ ਵੱਲੋਂ ਮਲੂਕ ਸਿੰਘ ਤੇ ਨਾਲ ਗੱਲ ਕਰਨਾ ਚਾਹੁੰਦਾ, ਜੇ ਤੂੰ ਸੱਚਾ ਵਾ ਤੇ ਮੇਰੇ ਨਾਲ ਸਾਹਮਣੇ ਬਹਿ ਕੇ ਕਾਊਂਟਰ ਤੇ ਗੱਲ ਕਰ। ਵਾਹਿਗੁਰੂ ਜੀ, ਮੈਨੂੰ ਵੀ 2-2.5 ਸਾਲ ਹੋ ਚੱਲੇ ਆ, ਭਾਈ ਘਨੱਈਆ ਏਡ ਯੂਕੇ ਵੱਲੋਂ ਕੋਈ ਵੀ ਤਨਖਾਹ ਨਹੀਂ ਲੱਗੀ ਕਿਸੇ ਵੀ ਮੈਂਬਰ ਦੀ। ਹਾਂਜੀ, ਸੇਵਾ ਜ਼ਰੂਰ ਉਹ ਪਾਉਂਦੇ ਆ, ਜਿੱਦਾਂ ਆਪਾਂ ਦੌੜ ਭੱਜ ਕਰਦੇ ਆ, ਉਹ ਸਾਨੂੰ ਕੋਈ ਜਿੰਨੀ ਵੀ ਸੇਵਾ, ਜਿੱਥੇ ਭੱਜ ਨੱਠ, ਤੇਲ ਖਰਚਾ ਜਾਂ ਗੱਡੀਆਂ ਦੇ ਖਰਚੇ, ਉਹ ਸਾਨੂੰ ਸੇਵਾ ਜ਼ਰੂਰ ਦਿੰਦੇ ਆ।
ਇਹਨਾਂ ਦੀ ਜੀ ਇੱਕ ਦਰਖਾਸਤ ਚੱਲਦੀ ਸੀ ਆਪਣੇ ਕੋਲ, ਭਾਈ ਘਨੱਈਆ ਹਿਊਮੈਨਿਟੇਰੀਅਨ ਏਡ ਯੂਕੇ, ਇਸ ਸੰਸਥਾ ਦੇ ਵਿੱਚ, ਇੱਕ ਐਨਜੀਓ ਦੇ ਵਿੱਚ ਇਹ ਦੋਵੇਂ ਜਣੇ ਕੰਮ ਕਰਦੇ ਸੀ। ਅੰਮ੍ਰਿਤਪਾਲ ਸਿੰਘ ਵੀ ਉੱਥੇ ਕੰਮ ਕਰਦਾ ਰਿਹਾ ਸੀ, ਉਹਦੇ ਦੱਸਣ ਮੁਤਾਬਕ ਕੋਈ ਉਹਨੇ 3-4 ਸਾਲ ਉੱਥੇ ਕੰਮ ਕੀਤਾ, ਤੇ ਮਲੂਕ ਸਿੰਘ ਵੀ ਉੱਥੇ ਕੰਮ ਕਰ ਰਿਹਾ। ਇਹਨਾਂ ਨੇ ਕੋਈ ਸੰਸਥਾ ਵੱਲੋਂ ਇਹਨਾਂ ਦੇ ਕਹਿਣ ਮੁਤਾਬਕ ਇੱਕ ਵਰਨਾ ਕਾਰ ਸੀ ਜੋ ਕਿ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਆ, ਉਹਦੀ ਆਰਸੀ ਬਕਾਇਦਾ ਅਸੀਂ ਚੈੱਕ ਕੀਤੀ ਆ। ਇੱਕ ਬਾਈਕ ਦਾ ਡਿਸਪਿਊਟ ਸੀ, ਮੋਟਰਸਾਈਕਲ ਸੀ ਕੋਈ ਪੁਰਾਣਾ, ਤੇ ਇੱਕ ਕੋਈ ਕੋਠੀ ਦਾ ਡਿਸਪਿਊਟ ਆ, ਕੋਈ ਘਰ ਦਾ ਕੋਈ, ਉਹ ਇਹਨਾਂ ਦੇ ਦੱਸਣ ਮੁਤਾਬਕ ਸੰਨੀ ਇਨਕਲੇਵ ਖਰੜ ਆ। ਜੋ ਉਹਦੇ ਡਾਕੂਮੈਂਟ ਚੈੱਕ ਕੀਤੇ, ਜੋ ਉਹਦੀ ਆਰਸੀ ਸੀ ਕਾਰ ਦੀ, ਮਲੂਕ ਸਿੰਘ ਕਹਿੰਦਾ ਹੈ ਕਿ ਉਹ ਜਿਹੜੀ ਕਾਰ ਆ ਮੈਨੂੰ ਦਵਾਈ ਜਾਵੇ, ਉਹ ਜਿਹੜੀ ਹੈਗੀ ਆ ਸੰਸਥਾ ਵੱਲੋਂ ਇਹਨੂੰ ਦਿੱਤੀ ਗਈ ਆ, ਜਦ ਕਿ ਉਹਦੇ ਡਾਕੂਮੈਂਟ ਚੈੱਕ ਕਰਨ ਤੇ ਇਹ ਪਾਇਆ ਕਿ ਇਹ ਜਿਹੜੀ ਕਾਰ ਆ, ਵਰਨਾ ਕਾਰ ਹੈ, ਇਹ ਅੰਮ੍ਰਿਤਪਾਲ ਸਿੰਘ ਸਨ ਆਫ ਮਹਿਲ ਸਿੰਘ ਵਾਸੀ ਕਾਲੀਆ ਦੇ ਨਾਮ ਤੇ ਆ। ਸੋ ਇਹਨਾਂ ਨੂੰ ਆਪਾਂ ਦੱਸਿਆ ਕਿ ਤੁਸੀਂ ਜੇ ਕਾਰ ਦੀ ਪੋਜੈਸ਼ਨ ਲੈਣੀ ਚਾਹੁੰਦੇ ਜੇ ਤਾਂ ਤੁਸੀਂ ਇਸ ਦੀ ਜੋ ਚਾਰਾਜੋਈ ਆ ਮਾਨਯੋਗ ਅਦਾਲਤ ਵਿੱਚ ਕਰ ਸਕਦੇ ਜੇ, ਕਿਉਂਕਿ ਬਾਈ ਦੀ ਡਾਕੂਮੈਂਟਸ ਇਹ ਜੋ ਕਾਰ ਹੈ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਹੈ। ਇੱਕ ਇਹਨਾਂ ਦਾ ਬਾਈਕ ਦਾ ਡਿਸਪਿਊਟ ਸੀ, ਬਾਈਕ ਡਾਕੂਮੈਂਟ ਚੈੱਕ ਕਰਕੇ ਆਪਾਂ ਬਾਈਕ ਵਾਪਸ ਉਹਨਾਂ ਤੋਂ ਮੰਗਵਾ ਲਈ ਸੀ, ਇਹਨਾਂ ਨੂੰ ਹੈਂਡਓਵਰ ਕਰ ਦਿੱਤੀ ਸੀ ਬਾਈਕ। ਤੇ ਜਿਹੜਾ ਇੱਕ ਕੋਠੀ ਦਾ ਮਸਲਾ ਹੈ ਜੀ, ਕੋਠੀ ਦਾ ਇਹਨਾਂ ਨੂੰ ਆਪਾਂ ਕਿਹਾ ਕਿ ਜੋ ਡਾਕੂਮੈਂਟਸ ਹੈਗੇ ਨੇ ਕੋਠੀ ਦੇ ਸਾਨੂੰ ਦਿਖਾਓ। ਅਜੇ ਤੱਕ ਕਿਸੇ ਵੀ ਧਿਰ ਨੇ ਕੋਈ ਉਹਦਾ ਡਾਕੂਮੈਂਟ ਪ੍ਰੋਡਿਊਸ ਨਹੀਂ ਕੀਤਾ। ਮਲੂਕ ਸਿੰਘ ਦੇ ਕਹਿਣ ਦੇ ਮੁਤਾਬਕ ਜੋ ਕੋਠੀ ਦੀਆਂ ਚਾਬੀਆਂ ਨੇ ਉਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਕੋਲ ਹੈ, ਜਦ ਕਿ ਕੋਠੀ ਦਾ ਅਜੇ ਤੱਕ ਸਾਨੂੰ ਕੋਈ ਇਹਨਾਂ ਨੇ ਦੱਸਿਆ ਨਹੀਂ ਕਿ ਕੋਠੀ ਦਾ ਐਡਰੈਸ ਕੀ ਹੈ, ਕਿਹੜੀ ਲੋਕੈਲਿਟੀ 'ਚ ਹੈ। ਬਸ ਇਹਨਾਂ ਦੱਸਿਆ ਕਿ ਸੰਨੀ ਇਨਕਲੇਵ ਹੈ। ਤੇ ਸੋ ਕੋਠੀ ਦਾ ਇਹਨਾਂ ਨੂੰ ਇਹ ਕਿਹਾ ਕਿ ਜੋ ਤੁਹਾਡੇ ਕੋਲ ਡਾਕੂਮੈਂਟਸ ਹੈਗੇ ਆ ਸਾਨੂੰ ਦਿਖਾਓ। ਫਿਰ ਵੀ ਜੋ ਕੋਠੀ ਦੇ ਪੋਜੈਸ਼ਨ ਦਾ ਮਸਲਾ ਹੈ ਜੀ, ਪੋਜੈਸ਼ਨ ਦਾ ਜੀ ਪੁਲਿਸ ਦਾ ਬਸ ਇੱਕ ਚਲੋ ਭਰਪੀ ਤੌਰ ਤੇ ਆਪਾਂ ਇਹਨਾਂ ਦਾ ਕੰਪਰੋਮਾਈਜ਼ ਕਰਵਾ ਸਕਦੇ ਹਾਂ।
ਅੰਮ੍ਰਿਤਪਾਲ ਸਿੰਘ ਦੇ ਕਹਿਣ ਦੇ ਮੁਤਾਬਕ ਹੈ ਕਿ ਕੋਠੀ ਦਾ ਕਬਜ਼ਾ ਮੇਰੇ ਕੋਲੇ ਆ, ਜੋ ਇਹ ਸੰਸਥਾ ਦੇ ਮੁਖੀ ਆ ਉਹਨਾਂ ਨੇ ਮੈਨੂੰ ਚਾਬੀਆਂ ਦਿੱਤੀਆਂ ਸੀ। ਸੋ ਮੈਂ ਇੱਦਾਂ ਇਹਨਾਂ ਨੂੰ ਹੈਂਡਓਵਰ ਨਹੀਂ ਕਰਨੀਆਂ। ਜਾਂ ਤਾਂ ਜੋ ਸੰਸਥਾ ਦੇ ਮੁਖੀ ਆ ਉਹ ਚਾਬੀਆਂ ਮੇਰੇ ਤੋਂ ਲੈਣ ਆ ਕੇ, ਜਾਂ ਫਿਰ ਇਹ ਜੋ ਅਦਾਲਤੀ ਜੋ ਰੁਖ ਆ ਉਹ ਅਪਣਾਉਣ ਤੇ ਆਪਣਾ ਜੋ ਪੋਜੈਸ਼ਨ ਕੋਠੀ ਦਾ ਲੈ ਲੈਣ।
ਅੰਮ੍ਰਿਤਪਾਲ ਸਿੰਘ ਵੱਲੋਂ ਹੁਣ ਕੋਠੀ ਮਾਲਕੀ ਦਾ ਜਿਹੜਾ ਕਬਜ਼ਾ ਹੈ, ਆਪ ਦੱਸਿਆ ਜਾ ਰਿਹਾ ਕਿ ਮੇਰੀ ਹੈ ਕੋਠੀ ਜਾਂ ਇਹਨਾਂ ਨੇ ਕਬਜ਼ਾ ਨਹੀਂ ਕੀਤਾ?
ਜੀ, ਅੰਮ੍ਰਿਤਪਾਲ ਸਿੰਘ ਵੱਲੋਂ ਇਹ ਦੱਸਿਆ ਗਿਆ ਹੈ ਕਿ ਜੋ ਕੋਠੀ ਦੀਆਂ ਚਾਬੀਆਂ ਮੇਰੇ ਕੋਲ ਆ, ਕਬਜ਼ਾ ਮੇਰੇ ਕੋਲ ਆ ਪਿਛਲੇ 3-4 ਸਾਲ ਤੋਂ। ਉਸਨੇ ਕਿਹਾ ਕਿ ਜੋ ਚਾਬੀ ਮੇਰੇ ਕੋਲ ਆ ਤੇ ਮੈਂ ਹੀ ਇਹਦੀ ਦੇਖ ਰੇਖ ਕਰ ਰਿਹਾ ਤੇ ਮੇਰੀ ਪੋਜੈਸ਼ਨ।
ਕੋਈ ਮਾਲਕੀ ਵੀ ਕਰਾਇਆ ਕਿ ਨਹੀਂ ਮਾਲਕੀ?
ਨਹੀਂ, ਮਾਲਕੀ ਦਾ ਨਹੀਂ, ਮਾਲਕੀ ਦਾ ਨਹੀਂ, ਪੋਜੈਸ਼ਨ ਉਹਦੇ ਕੋਲ ਆ। ਮਾਲਕੀ ਦਾ ਕਿਸੇ ਵੀ ਧਿਰ ਨੇ ਕੋਈ ਉਹਦਾ ਡਾਕੂਮੈਂਟ ਪ੍ਰੋਡਿਊਸ ਨਹੀਂ ਕੀਤਾ ਸਾਡੇ ਕੋਲ।
ਅੰਮ੍ਰਿਤਪਾਲ ਨੇ ਆਪਣੇ ਕੋਈ ਡਾਕੂਮੈਂਟ ਦਿਖਾਏ?
ਨਹੀਂ, ਉਸਨੇ ਵੀ ਕੋਈ ਡਾਕੂਮੈਂਟ ਨਹੀਂ ਦਿਖਾਇਆ। ਉਸਨੇ ਸਿਰਫ ਇੰਨਾ ਹੀ ਦੱਸਿਆ ਹੈ ਕਿ ਜੋ ਪੋਜੈਸ਼ਨ ਆ ਮੇਰੇ ਕੋਲ ਆ, ਮੈਨੂੰ ਚਾਬੀਆਂ ਦੇ ਕੇ ਗਏ ਸੀ ਤੇ ਮੈਂ ਉਹਦੀ ਦੇਖ ਰੇਖ ਕਰ ਰਿਹਾ ਕੋਠੀ ਦੀ। ਦੋਨੋਂ ਪਾਰਟੀਆਂ ਆਹਮੋ ਸਾਹਮਣੇ ਨਹੀਂ। ਅੰਮ੍ਰਿਤਪਾਲ ਸਿੰਘ ਕੰਮ ਕਰਦਾ ਹੈ ਕਿਤੇ ਕੋਈ ਮਸ਼ੀਨ ਤੇ ਕੰਮ ਕਰਦਾ, ਉਹਦੇ ਦੱਸਣ ਦਾ ਸ਼ਾਇਦ ਕੋਈ ਗੁਜਰਾਤ ਵਾਲੀ ਸਾਈਡ ਕੰਮ ਕਰਦਾ ਹੈ। ਇੱਕ ਦਿਨ ਉਹਨੂੰ ਬੁਲਾਇਆ ਸੀ, ਉਹਦਾ ਆਪਾਂ ਪੱਖ ਸੁਣਿਆ ਸੀ। ਦੂਸਰੀ ਧਿਰ ਵੀ ਆਪਣੇ ਕੋਲ ਆਈ, ਉਹਨਾਂ ਦਾ ਵੀ ਪੱਖ ਸੁਣਿਆ ਸੀ। ਸੋ ਆਪਾਂ ਨੂੰ ਜੋ ਪੁਲਿਸ ਦੇ ਕਰਨ ਮੁਤਾਬਕ ਜੋ ਬਣਦਾ ਹੈ, ਬਾਈਕ ਦਾ ਪੋਜੈਸ਼ਨ ਦਵਾਤਾ, ਕਾਰ ਦਾ ਇਹਨਾਂ ਦਾ ਆਪਾਂ ਜੋ ਮਸਲਾ ਸੀ ਸੌਰਟ ਆਊਟ ਕਰਾਤਾ। ਜੋ ਕੋਠੀ ਦਾ ਹੈ ਉਹ ਵੀ ਇਹਨਾਂ ਨੂੰ ਗਾਈਡ ਕਰ ਦਿੱਤਾ ਕਿ ਤੁਸੀਂ ਜੋ ਉਹਦਾ ਪੋਜੈਸ਼ਨ ਆ। ਇਹ ਜੀ ਦੇਖੋ ਤੁਸੀਂ, ਦਬਾਅ ਵਾਲੀ ਤਾਂ ਇਸ 'ਚ ਕੋਈ ਗੱਲ ਹੀ ਨਹੀਂ ਹੈਗੀ ਜੀ। ਜੋ ਮੈਟਰ ਹੈ, ਜੋ ਜਿਸ ਤਰ੍ਹਾਂ ਦਾ ਮੈਟਰ ਆ, ਉਸ ਤਰ੍ਹਾਂ ਦਾ ਆਪਾਂ ਉਸ ਤੇ ਐਕਸ਼ਨ ਕਰ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲੂਕ ਸਿੰਘ ਮੇਰਾ ਨਾਮ। ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, ਭਾਈ ਘਨੱਈਆ ਏਡ ਯੂਕੇ ਵੱਲੋਂ ਜੋ ਅਸੀਂ ਸੇਵਾ ਨਿਭਾ ਰਹੇ ਸੀ, ਅੰਮ੍ਰਿਤਪਾਲ ਸਿੰਘ ਕਾਲੀਆ ਸਕੱਤਰਾ ਦਾ, ਉਹ ਮੇਰੇ ਨਾਲ ਹੀ ਜੋ ਸੇਵਾ ਨਿਭਾ ਰਿਹਾ ਜੀ। ਜਿਹੜੀਆਂ ਸਾਡੀਆਂ ਭੈਣਾਂ ਜਾਂ ਵੀਰ ਗਲਫ ਦੇਸ਼ਾਂ ਵਿੱਚ ਜਾਂ ਯੂਰਪ ਕੰਟਰੀਆਂ ਵਿੱਚ ਫਸੇ ਨੇ, ਉਹਨਾਂ ਨੂੰ ਕਢਵਾ ਕੇ ਭਾਈ ਘਨੱਈਆ ਏਡ ਯੂਕੇ ਟੀਮ ਜਿਹੜੀ 200 ਤੋਂ ਉੱਪਰ ਹੁਣ ਤੱਕ ਲੈ ਆਈ ਆ, ਡੈੱਡ ਬੋਡੀਆਂ ਵੀ ਤੇ ਭੈਣਾਂ ਨੂੰ ਜਿੰਦਿਆਂ ਨੂੰ ਵੀ ਨਾਲ ਲੈ ਕੇ, ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਸੇਵਾ ਚੱਲ ਰਹੀਆਂ। ਭਾਈ ਘਨੱਈਆ ਏਡ ਯੂਕੇ ਵੱਲੋਂ ਜੋ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਗਈ ਸੀ, ਗੱਡੀ, ਇੱਕ ਮੋਟਰਸਾਈਕਲ, 1,20,000 ਰੁਪਇਆ ਜਿਹੜਾ ਇਹਦੇ ਅਕਾਊਂਟ ਦੇ ਵਿੱਚ, ਹੋਰ ਵੀ ਇਸ ਦੇ ਖਾਤੇ ਵਿੱਚ ਜਿਹੜੀਆਂ ਸੇਵਾ ਪਾਈਆਂ ਗਈਆਂ, ਤੇ ਜਿਹੜੀਆਂ ਸਾਡੀਆਂ ਭੈਣਾਂ ਏਜੰਟ 4 ਲੱਖ ਜਾਂ 3 ਲੱਖ ਮੰਗਦੇ ਸੀ ਤੇ ਉਹ ਜਦੋਂ ਉੱਥੋਂ ਕਢਾ ਲੈਂਦੇ ਜਾਂਦੇ ਸੀ ਤੇ ਉਹ ਆਪਣੀ ਖੁਸ਼ੀ ਨਾਲ ਕੋਈ 10,000, ਕੋਈ 20,000 ਇਸ ਦੇ ਖਾਤੇ ਵਿੱਚ ਸੇਵਾ ਜਿਹੜੀ ਪਾਈ, ਉਹ ਵੀ ਦੱਬ ਕੇ ਬੈਠਾ ਹੋਇਆ। ਨਾ ਤਾਂ ਹੁਣ ਗੱਡੀ ਦੇ ਰਿਹਾ ਵਾ, ਨਾ ਮੋਟਰਸਾਈਕਲ ਦੇ ਰਿਹਾ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਰਿਪੋਰਟ ਲਿਖਵਾਈ, ਤਿੰਨ ਵਾਰੀ ਥਾਣੇ ਗਏ ਤੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਵਾ ਮੋਟਰਸਾਈਕਲ ਦਵਾ ਦਿੱਤਾ ਹੋਇਆ ਵਾ। ਇੱਕ ਚੰਡੀਗੜ੍ਹ ਕੋਠੀ ਦੀਆਂ ਚਾਬੀਆਂ ਵਾ ਤੇ ਇੱਕ ਗੱਡੀ ਆ, ਤੇ ਬਾਕੀ ਜਿਹੜੀ ਇਹਦੇ ਖਾਤੇ ਦੇ ਵਿੱਚ ਸੇਵਾ ਵਾ ਉਹ ਅਜੇ ਤੱਕ ਵਾਪਸ ਨਹੀਂ ਆਈ ਤੇ ਨਾ ਹੀ ਇਹ ਥਾਣੇ ਪਹੁੰਚਿਆ ਜੀ। ਉੱਤੇ ਕੁਝ ਮੋਹਤਬਰ ਬੰਦੇ ਜਿਹੜੇ ਉਹਨਾਂ ਨੇ ਅੰਮ੍ਰਿਤਪਾਲ ਨੇ ਭੇਜਿਆ ਉਹਦਾ ਕੋਈ ਜਾਣ ਨੂਗਾ, ਤੇ ਮੈਨੂੰ ਲੱਗਦਾ ਕੋਈ ਸਰਕਾਰ ਦਾ ਲੀਡਰ ਵਿੱਚ ਜਿਹੜਾ ਇਸ ਦੇ ਸ਼ਾਮਲ ਆ, ਜਿਹੜਾ ਅੰਮ੍ਰਿਤਪਾਲ ਦੀ ਸਪੋਰਟ ਕਰ ਰਿਹਾ, ਜਿਹੜਾ ਪ੍ਰਸ਼ਾਸਨ ਨੂੰ ਕਹਿ ਰਿਹਾ ਵਾ ਤੇ ਅੰਮ੍ਰਿਤਪਾਲ ਨੂੰ ਨਹੀਂ ਸੱਦਣਾ। ਤੇ ਅਸੀਂ ਸਰਕਾਰ ਪੰਜਾਬ ਸੀਐਮ ਭਗਵੰਤ ਮਾਨ ਨੂੰ ਕਹਿੰਦੇ ਆ ਤੇ ਇੱਕ ਸੇਵਾ ਅਸੀਂ ਕਰ ਰਹੇ ਆ।
ਲੋਕਾਂ ਦੇ, ਗਰੀਬਾਂ ਦੀ, ਜਿਹੜੀਆਂ ਸਾਡੀਆਂ ਭੈਣਾਂ ਜਾਂ ਵੀਰ ਜਿਹੜੇ ਫਸ ਜਾਂਦੇ ਜਾਂ ਜਿਨ੍ਹਾਂ ਦੇ ਘਰ ਢੱਠ ਜਾਂਦੇ ਆ, ਉਹਨਾਂ ਵਾਸਤੇ ਭਾਈ ਘਨੱਈਆ ਏਡ ਯੂਕੇ ਟੀਮ ਪੰਜਾਬ ਦੇ ਵਿੱਚ ਸੇਵਾ ਨਿਭਾ ਰਹੀ ਆ। ਪਤਾ ਇਹੋ ਜਿਹੇ ਕੁਝ ਲੋਕ ਸੰਸਥਾ ਦੇ ਨਾਲ ਜਿਹੜੀ ਗੱਦਾਰੀ ਕਰ ਰਹੇ ਨੇ, ਇੱਕ ਯਕੀਨ ਕਰਕੇ ਇਸ ਨੂੰ ਸਾਰਾ ਕੁਝ ਦਿੱਤਾ ਹੋਇਆ ਸੀ, ਪਰ ਉਹਦੇ ਨਾਲ ਹੀ ਇਹਨਾਂ ਨੇ ਗੱਦਾਰੀ ਕੀਤੀ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਏਡ ਯੂਕੇ ਨੇ ਜੋ ਇਸ ਦੇ ਖਾਤੇ ਵਿੱਚ 4 ਤੋਂ 5 ਲੱਖ ਰੁਪਈਆ ਉਹਨਾਂ ਨੇ ਵੀ ਪਾਇਆ। ਜਿਸ ਦਿਨ ਇਸ ਦਾ ਫਾਦਰ ਪੂਰਾ ਹੋ ਗਿਆ ਸੀ, ਉਸ ਦਿਨ ਵੀ ਇਸ ਨੂੰ ਬਾਲਣ ਵਾਸਤੇ ਪੈਸੇ ਦਿੱਤੇ, ਇਸ ਦੇ ਫਾਦਰ ਦੇ ਇਲਾਜ ਕਰਾਉਣ ਵਾਸਤੇ ਪੈਸੇ ਦਿੱਤੇ, ਠੀਕ ਹੈ। ਫਿਰ ਇਸ ਦੇ ਘਰ ਵਾਸਤੇ ਬਣਾਉਣ ਲਈ ਪੈਸੇ ਵੀ ਦੇਣ ਲੱਗੇ ਸੀ, ਪਤਾ ਉਹਨਾਂ ਨੂੰ ਇਹਦੀ ਜਿਹੜੀ ਸੱਚਾਈ ਪਤਾ ਲੱਗ ਚੁੱਕੀ। ਅੱਜ ਇਹ ਕਹਿ ਰਿਹਾ ਅੰਮ੍ਰਿਤਪਾਲ, ਗੱਡੀ ਮੈਂ ਆਪਣੇ ਪੈਸਿਆਂ ਨਾਲ ਲਈ ਆ। ਜੇ ਅੰਮ੍ਰਿਤਪਾਲ ਸੱਚਾ ਵਾ ਤੇ ਮੈਂ ਭਾਈ ਘਨੱਈਆ ਏਡ ਯੂਕੇ ਵੱਲੋਂ ਮਲੂਕ ਸਿੰਘ ਤੇ ਨਾਲ ਗੱਲ ਕਰਨਾ ਚਾਹੁੰਦਾ, ਜੇ ਤੂੰ ਸੱਚਾ ਵਾ ਤੇ ਮੇਰੇ ਨਾਲ ਸਾਹਮਣੇ ਬਹਿ ਕੇ ਕਾਊਂਟਰ ਤੇ ਗੱਲ ਕਰ, ਪ੍ਰੂਫ ਦੇ ਤੂੰ ਗੱਡੀ ਕਿੱਥੋਂ ਲਈ ਆ। ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਤੇਰੇ ਅਕਾਊਂਟ ਦੇ ਵਿੱਚ ਕਿੰਨਾ ਕਿੰਨਾ ਪੈਸਾ ਗਿਆ, ਕਿੱਥੋਂ ਕਿੱਥੋਂ ਪੈਸਾ ਆਇਆ ਵਾ, ਉਸ ਚੀਜ਼ ਦਾ ਸਾਨੂੰ ਜਵਾਬ ਚਾਹੀਦਾ।
ਜਿੰਨੀ ਵਾਰੀ
ਅਸੀਂ ਸੰਗਤ ਨੂੰ ਇਹੋ ਕਹਿਣਾ ਚਾਹੁੰਦੇ ਆ ਤੇ ਪ੍ਰਸ਼ਾਸਨ ਨੂੰ ਵੀ ਇਹੋ ਕਹਿਣਾ ਚਾਹੁੰਦੇ ਆ ਤੇ ਇਸ ਦੇ ਕੋਲੋਂ ਗੱਡੀ ਇੱਕ ਗੱਡੀ ਤੇ ਇੱਕ ਮੋਟਰਸਾਈਕਲ ਵੀ ਆ, ਉਹ ਚਲੋ ਪ੍ਰਸ਼ਾਸਨ ਸਾਨੂੰ ਦਵਾਤਾ ਹੋਇਆ ਹੁਣ, ਤੇ ਕੋਠੀ ਦੀਆਂ ਚਾਬੀਆਂ ਜਿਹੜੀਆਂ ਚੰਡੀਗੜ੍ਹ ਦੀਆਂ ਉਹ ਦਵਾਤੀਆਂ ਜਾਣ ਤੇ ਨਾਲ ਜਿਹੜੇ ਪੈਸੇ ਆ ਉਹ ਦਵਾਤੇ ਜਾਣ।
ਕਿਹਾ ਜਾ ਰਿਹਾ ਕਿ ਗੱਡੀ ਉਹਨੇ ਜਿਹੜੀ ਸੰਸਥਾ ਦੀ ਗੱਡੀ ਆਪਣੇ ਨਾਂ ਕਰਾਈ ਹੋਈ, ਉਹ ਕਹਿੰਦੇ ਗੱਡੀ ਮੇਰੀ ਆ।
ਗੱਡੀ ਜੇ ਕਰਾਈ ਆਪਣੇ ਨਾਂ ਤੇ ਉਹਨੇ, ਉਹ ਸੰਸਥਾ ਨੇ ਲੈ ਕੇ ਦਿੱਤੀ ਆ, ਸੰਸਥਾ ਨੇ ਪੈਸੇ ਪਾਇਆ, ਇਸ ਚੀਜ਼ ਦੇ ਸਾਡੇ ਕੋਲ ਪ੍ਰੂਫ ਹੈਗਾ। ਜੇ ਅੰਮ੍ਰਿਤਪਾਲ ਨੇ ਗੱਡੀ ਲਈ ਆ, ਉਹਦੇ ਸਾਨੂੰ ਪ੍ਰੂਫ ਦੇ ਦੇ। ਜਾਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਆ, ਦਰਬਾਰ ਸਾਹਿਬ ਆਣ ਕੇ ਲਾਈਵ ਮੀਡੀਆ ਦੇ ਵਿੱਚ ਕਹਿ ਦੇ ਤੇ ਮੈਂ ਗੱਡੀ ਲਈ ਆ, ਸਮਝੋ ਇਹਨੂੰ ਗੱਡੀ ਦਾਨ। ਇੰਨੀ ਗੱਲ ਦਰਬਾਰ ਸਾਹਿਬ ਦੇ ਆਣ ਕੇ ਉੱਥੇ ਦੇਗ ਕਰਾਵਾਂਗੇ ਕੜਾਹ ਪ੍ਰਸਾਦ ਦੀ, ਤੇ ਇੰਨੀ ਗੱਲ ਕਹਿ ਦੇ ਤੇ ਗੱਡੀ ਮੈਂ ਆਪਣੇ ਪੈਸੇ ਦੀ ਲਈ ਆ ਤੇ ਗੱਡੀ ਇਹਨੂੰ ਛੱਡ ਦਿੱਤੀ ਜਾਊਗੀ। ਵਾਹਿਗੁਰੂ ਜੀ, ਮੈਨੂੰ ਵੀ 2-2.5 ਸਾਲ ਹੋ ਚੱਲੇ ਆ, ਭਾਈ ਘਨੱਈਆ ਏਡ ਯੂਕੇ ਵੱਲੋਂ ਕੋਈ ਵੀ ਤਨਖਾਹ ਨਹੀਂ ਲੱਗੀ ਕਿਸੇ ਵੀ ਮੈਂਬਰ ਦੀ। ਹਾਂਜੀ, ਸੇਵਾ ਜ਼ਰੂਰ ਉਹ ਪਾਉਂਦੇ ਆ, ਜਿੱਦਾਂ ਆਪਾਂ ਦੌੜ ਭੱਜ ਕਰਦੇ ਆ, ਉਹ ਸਾਨੂੰ ਕੋਈ ਜਿੰਨੀ ਵੀ ਸੇਵਾ ਜਿੱਥੇ ਭੱਜ ਨੱਠ ਤੇਲ ਖਰਚਾ ਜਾਂ ਗੱਡੀਆਂ ਦੇ ਖਰਚੇ, ਉਹ ਸਾਨੂੰ ਸੇਵਾ ਜ਼ਰੂਰ ਦਿੰਦੇ ਆ। ਜੇ ਕਹੀਏ ਨਾ ਪੱਕੀ ਤਨਖਾਹ, ਉਹ ਤਨਖਾਹ ਸਾਡੀ ਕੋਈ ਵੀ ਹੈ ਨਹੀਂ ਹੈ। ਤੇ ਤਿੰਨ ਵਾਰੀ ਅਸੀਂ ਥਾਣੇ ਜਾ ਚੁੱਕੇ, ਪਤਾ ਉਹ ਇੱਕ ਵਾਰੀ ਵੀ ਨਹੀਂ ਪਹੁੰਚਿਆ। ਤੇ ਕਿਸ ਚੀਜ਼ ਦਾ ਦਬਾਅ ਆ? ਤੇ ਅਸੀਂ ਪੰਜਾਬ ਸਰਕਾਰ ਨੂੰ, ਐਸਪੀ ਸਾਹਿਬ ਨੂੰ, ਤਰਨਤਾਰਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਉਸ ਨੂੰ ਸੱਦ ਕੇ ਜਿਹੜਾ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਚੀਜ਼ਾਂ ਜਿਹੜੀਆਂ ਭਾਈ ਘਨੱਈਆ ਏਡ ਯੂਕੇ ਦੀਆਂ ਵਾ, ਸਾਰੀਆਂ ਉਹਨਾਂ ਦੇ ਸੰਸਥਾ ਦੇ ਹਵਾਲੇ ਕੀਤੀਆਂ ਜਾਣ ਤੇ ਜੋ ਅਸੀਂ ਅੱਗੇ ਚੱਲ ਕੇ ਹੋਰ ਸੇਵਾ ਨਿਭਾ ਸਕੀਏ। ਜੋ ਸਾਡੀਆਂ ਭੈਣਾਂ ਅਜੇ ਵੀ 30 ਤੋਂ 35 ਓਮਾਨ ਦੇ ਵਿੱਚ, ਕੁਝ ਦੁਬਈ ਦੇ ਵਿੱਚ, ਜਿਹੜੀਆਂ ਕੁਵੈਤ ਦੇ ਵਿੱਚ 17 ਮੁੰਡੇ ਦੁਬਈ ਜੇਲ੍ਹ ਦੇ ਵਿੱਚ ਫਸੇ ਆ, ਦੋ ਮੁੰਡੇ ਮਲੇਸ਼ੀਆ ਜੇਲ੍ਹ ਦੇ ਵਿੱਚ ਫਸੇ ਆ।